ਰਾਮ ਮੰਦਿਰ ਦਾ ਉਦਘਾਟਨ, ਤੁਹਾਨੂੰ ਮੁਬਾਰਕ ਹੈ, ਤੁਹਾਨੂੰ ਵਧਾਈਆਂ ਹੋਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਿੱਖੋ ਆਪਣੇ ਸਿਧਾਂਤਾਂ ਨੂੰ ਜਿਹੜਾ ਉਹ ਪਛਾਣ ਕੇ ਰੱਖਿਓ। ਜਿਹੜਾ ਆਪਾਂ ਰੋਜ਼ ਪੜ੍ਹਦੇ ਹਾਂ ਨਾ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨੈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਕੁਝ ਸੰਸਥਾਵਾਂ ਦਾ ਦੋਸਤੋ ਸਿੱਖ ਕੌਮ ਨੂੰ ਖਤਮ ਕਰਨ ਤੇ ਪੂਰਾ ਜ਼ੋਰ ਲੱਗਿਆ ਹੈ। ਆਪਾਂ ਜਾਣਦੇ ਹਾਂ ਕਿ ਦੋਸਤੋ ਜੋ ਸਿੱਖ ਗੁਰਦੁਆਰਾ ਸਾਹਿਬ ਨੇ, ਉਹਨਾਂ ਦਾ ਵੀ ਜੋ ਪ੍ਰਬੰਧ ਹੈ ਉਹ ਵੀ ਇਹਨਾਂ ਸੰਸਥਾਵਾਂ ਦੇ ਹੱਥ ਵਿੱਚ ਹੈ, ਤੇ ਜੋ ਆਪਣੇ ਦੋਸਤੋ ਸਿੱਖ ਕੌਮ ਦੇ ਜਥੇਦਾਰ ਨੇ, ਉਹ ਵੀ ਦੋਸਤੋ ਇਹਨਾਂ ਸਰਕਾਰਾਂ ਦੀਆਂ ਜੇਬਾਂ ਚੋਂ ਹੀ ਨਿਕਲਦੇ ਨੇ। ਤੇ ਜੋ ਵੀ ਦੋਸਤੋ ਸਿੱਖ ਕੌਮ ਦਾ ਘਾਣ ਹੋ ਰਿਹਾ ਹੈ, ਉਸ ਬਾਰੇ ਦੋਸਤੋ ਪਾਠੀ ਸਿੰਘ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਾਰੀ ਸੰਗਤ ਨੂੰ ਪਤਾ ਹੈ, 22 ਤਰੀਕ ਨੂੰ ਨਾ, ਜਿਹੜੀ ਆਉਣ ਵਾਲੀ 22 ਜਨਵਰੀ ਹੈ, ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜਿਹੜਾ ਉਹ ਉਦਘਾਟਨ ਹੋਣ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ RSS ਵਾਲੇ ਕੁਝ ਵੀਰ ਹੈ ਨਾ, ਡੱਬਾ, ਮਿਠਾਈ ਦਾ ਡੱਬਾ ਲੈ ਕੇ, ਦੀਵਾ ਲੈ ਕੇ ਉਹ ਹਰ ਇੱਕ ਦੇ ਘਰ ਦੇ ਵਿੱਚ ਜਾ ਰਹੇ ਨੇ। ਉਹਨਾਂ ਦਾ ਮਕਸਦ ਇਹ ਹੈ ਕਿ ਤੁਸੀਂ ਜੋ ਹੈ, ਉਹ ਵੀ ਜਾ ਰਹੇ ਜਿਹਨਾਂ ਨੇ ਪੱਗਾਂ 'ਚ ਸਿਰ ਫਸਾਏ ਹਨ, ਉਹ ਵੀ ਭਟਕਦੇ ਫਿਰਦੇ ਨੇ। ਉਹਨਾਂ ਦਾ ਮਕਸਦ ਇਹ ਹੈ, ਅਸੀਂ ਤੁਹਾਨੂੰ ਡੱਬਾ ਦੇਣ ਲੱਗੇ ਆ, ਇਹ ਦੀਵਾ ਦੇਣ ਲੱਗੇ ਆ, ਤੁਸੀਂ ਉਹਨੂੰ ਦੀਵਾਲੀ ਦੀ ਤਰ੍ਹਾਂ ਉਹ 22 ਤਰੀਕ ਨੂੰ ਉਹ ਦਿਨ ਮਨਾਉਣਾ ਹੈ। ਜਦੋਂ ਤੁਹਾਡੇ ਘਰ ਤੇ ਆਉਣ ਨਾ, ਉਹਨਾਂ ਨੂੰ ਕਹੋ ਤੁਹਾਨੂੰ ਰਾਮ ਮੰਦਿਰ ਦਾ ਉਦਘਾਟਨ, ਤੁਹਾਨੂੰ ਮੁਬਾਰਕ ਹੈ, ਤੁਹਾਨੂੰ ਵਧਾਈਆਂ ਹੋਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਿੱਖੋ ਆਪਣੇ ਸਿਧਾਂਤਾਂ ਨੂੰ ਜਿਹੜਾ ਉਹ ਪਛਾਣ ਕੇ ਰੱਖਿਓ। ਜਿਹੜਾ ਆਪਾਂ ਰੋਜ਼ ਪੜ੍ਹਦੇ ਹਾਂ ਨਾ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨੈ। ਪਰ ਅਸੀਂ ਗੁਰੂ ਸਾਹਿਬ ਨੂੰ ਪਿੱਛੇ ਛੱਡਿਆ ਹੋਇਆ। ਜਿਹੜਾ ਸਿੱਖ ਰੋਜ਼ ਇਹ ਪੜ੍ਹਦਾ ਹੋਵੇ, ਫਿਰ ਵੀ ਅਸੀਂ ਭਟਕ ਰਹੇ। ਬਾਕੀ ਗੱਲ ਛੱਡੋ, ਆਮ ਗੱਲ, ਅੱਜ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਜਿਹੜੇ ਦਲਦਲ ਦੇ ਵਿੱਚੋਂ ਬਿਪਰਵਾਦ ਚੋਂ ਸਾਨੂੰ ਕੱਢਿਆ ਸੀ ਨਾ, ਅੱਜ ਅਸੀਂ ਉੱਥੇ ਹੀ ਫਸੇ ਹੋਏ ਹਾਂ। ਬਰੇਲੀ ਦੀ ਘਟਨਾ ਤੁਸੀਂ ਵੇਖੀ ਹੋਣੀ ਹੈ। ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ, ਵੀਰ ਜੀ ਬਰੇਲੀ ਜਾਂਦੇ ਰਹਿੰਦੇ ਨੇ, ਤੇ ਇੱਕ ਹੋਰ ਦੋ ਗੁਰਦੁਆਰਿਆਂ ਦੀ ਇੱਕੋ ਕਮੇਟੀ ਹੈ। ਉਹ ਪ੍ਰਧਾਨ ਨੇ ਘਰ RSS ਵਾਲੇ ਬੰਦਿਆਂ ਨੂੰ ਬੁਲਾ ਕੇ ਮੀਟਿੰਗ ਸੱਦੀ। ਪ੍ਰਧਾਨ ਦੇ ਘਰ ਮੀਟਿੰਗ ਹੋਈ, ਮਤਾ ਪਾਸ ਹੋਇਆ ਕਿ ਜਿੰਨੇ ਵੀ ਗੁਰਦੁਆਰੇ ਨੇ ਬਰੇਲੀ ਦੇ ਵਿੱਚ, ਉਹਨਾਂ ਦੇ ਵਿੱਚ 22 ਤਰੀਕ ਨੂੰ ਰਾਮ ਦੇ ਗੁਣ ਗਾਏ ਜਾਣਗੇ। ਇਹ ਗੁਰਦੁਆਰੇ ਦਾ ਹਾਲ ਹੈ। ਇਹ ਮੀਟਿੰਗ ਮੀਡੀਆ ਦੇ ਵਿੱਚ ਵੀ ਗੱਲ ਹੋਈ। ਉੱਥੋਂ ਜਿਹੜੇ ਸੰਗਤ ਸੀ, ਜਿਹੜੀ ਜਾਣ ਪਛਾਣ ਦੇ ਪੰਥ ਵੀਰ ਦੇ ਦਰਦ ਰੱਖਦੇ ਨੇ, ਉਹਨਾਂ ਵੀਰਾਂ ਨਾਲ ਗੱਲ ਹੋਈ। ਉਹ ਕਹਿੰਦੇ ਜੇ ਨਹੀਂ ਮੰਨਦਾ, ਉਹਦੀ ਕਮੇਟੀ ਦੇ ਮੈਂਬਰ ਹੈ ਨਾ, ਉਹ ਵੀ ਅਪੋਜ਼ਿਟ ਨੇ, ਕਹਿੰਦੇ ਜੇ ਨਹੀਂ ਮੰਨਦੇ, ਅਸੀਂ akal takhat ਸਾਹਿਬ ਤੇ ਉਹਦੀ ਪੇਸ਼ੀ ਪਵਾਵਾਂਗੇ, ਉਹਨਾਂ ਨੂੰ ਚਿੱਠੀ ਲਿਖਣੀ ਹੈ। ਤੇ ਮੇਰੀ ਬੇਨਤੀ ਹੈ, ਇੱਕ ਮਿੰਟ ਸਾਧ ਸੰਗਤ ਜੀ, ਆਪਾਂ ਵਿਚਾਰ ਕਰਦੇ, ਥੋੜਾ ਜਿਹਾ ਧਿਆਨ ਦਿਓ। ਜੇ ਮੈਂ ਗੁਰੂ ਘਰ ਦਾ ਆਗੂ ਕਰਾਂ, ਮੈਂ ਤਾਂ ਤੁਹਾਨੂੰ ਸੁਚੇਤ ਹੀ ਕਰ ਸਕਦਾ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਹੈ ਬਾਣੀ ਦੀ। ਪਰ ਗੁਰੂ ਸਾਹਿਬ ਜੀ ਨੇ ਜਿਹੜਾ ਸਿਧਾਂਤ ਬਖਸ਼ਿਆ ਸੀ ਨਾ, ਕਹਿੰਦੇ, ਉਲਟ ਜਾਤ ਕੁਲ ਦੋ ਵਿਸਾਰੀ, ਸੁਨ ਸਹਿਜ ਮੈਂ ਬੁਰਤ ਹਮਾਰੀ। ਹਮਰਾ ਝਗੜਾ ਰਹਾ ਨਾ ਕੋ, ਪੰਡਿਤ ਮੁੱਲਾ ਛਾਡੇ ਦੋ। ਪੰਡਿਤ ਮੁੱਲਾ ਜੋ ਲਿਖ ਦਿਆ ਛਾੜ ਚਲੇ ਹਮ ਕੁਛ ਨਾਲ, ਪਰ ਅਸੀਂ ਅਜੇ ਵੀ ਛੱਡਣ ਨੂੰ ਤਿਆਰ ਨਹੀਂ। ਇਹ ਕਹਿੰਦੇ ਅਜੇ ਤੇ ਸਾਡੇ 9 ਮਾਸ ਦਾ ਜਿਹੜਾ ਉਹ ਰਸਤਾ ਹੈਗਾ, ਪਰ ਨਹੀਂ ਪਿਆਰੇ, ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਵਰਤ ਨਾ ਰਹੋ ਰਹਿ ਰਮਦਾਨਾ, ਤਿਸ ਸੇਵੀ ਜੋ ਰਖੇ ਨਿਦਾਨਾ। ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੁਹ ਨਿਵੇਰਾ। ਨਾ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਇਹ ਤੁਹਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰ ਹੈ। ਦੀਪਮਾਲਾ ਕਰੋ ਸਿੱਖੋ, ਜਮ ਜਮ ਕਰੋ, ਕੋਈ ਨਹੀਂ ਮਨਾਉਂਦਾ। ਉਹਨਾਂ ਨੂੰ ਦੱਸੋ ਕਿ ਅੱਜ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ, ਉਸ ਦਿਨ ਅਸੀਂ ਦੀਪਮਾਲਾ ਕਰਨੀ। ਅੱਜ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ, ਉਸ ਦਿਨ ਅਸੀਂ ਦੀਪਮਾਲਾ ਕਰਨੀ। ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ, ਉਸ ਦਿਨ ਅਸੀਂ ਦੀਪਮਾਲਾ ਕਰਨੀ। ਜਿਹੜਾ ਗੁਰੂ ਦਾ ਸਿਧਾਂਤ, ਜਿਹੜਾ ਗੁਰੂ ਦਾ ਉਪਦੇਸ਼ ਹੈ ਨਾ, ਉਹ ਸਭੇ ਸਾਂਝੀ ਵਾਲ ਸਦਾਇਨ। ਉਹ ਤੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰ ਨਾ ਕੋ ਸਾਂਝਾ। ਉਹ ਗੁਰੂ ਦਾ ਪ੍ਰਕਾਸ਼ ਪੁਰਬ ਤੇ ਦੀਵੇ ਬਾਲਣੇ, ਜਿਹੜਾ ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ, ਉਦੋਂ ਉਹਦੇ ਗੁਰੂ ਦੇ ਪ੍ਰਕਾਸ਼ ਪੁਰਬ ਦੇ ਦੀਵੇ ਬਾਲੇ, ਜਿਹੜਾ ਅਮੀਰ ਤੇ ਗਰੀਬ ਨੂੰ ਇੱਕੋ ਜਿਹਾ ਉਪਦੇਸ਼ ਬਖਸ਼ਿਸ਼ ਕਰਦਾ। ਤੇ ਪਤਾ ਇਹੋ ਜਿਹੇ ਜਿਹੜੇ ਦਰ ਦਰ ਤੇ ਭਟਕਦੇ ਨੇ, ਸਤਿਗੁਰਾਂ ਦੀ ਬਾਣੀ ਕੀ ਕਹਿੰਦੀ ਹੈ? ਫਰੀਦਾ ਵਾਰ ਪਾੜਾ ਵੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਤਾਂ ਜੀਉ ਸਰੀਰੋਂ ਦੇ। ਸਤਿਗੁਰ ਜੀ ਦੀ ਬਾਣੀ ਕਹਿੰਦੀ ਹੈ ਕਿ ਭਾਈ, ਜੇ ਮੈਨੂੰ ਦੂਜੇ ਦਰ ਤੇ ਜਾਣਾ ਪਵੇ ਨਾ ਗੁਰੂ ਨੂੰ ਛੱਡ ਕੇ, ਤੇ ਮੇਰੀ ਜਿੰਦ ਕਿਉਂ ਨਾ ਨਿਕਲ ਜੇ। ਮੈਂ ਇੱਕ ਉਦਾਹਰਨ ਦੇ ਕੇ ਨਾ ਇਤਿਹਾਸ ਦੇ ਵਿੱਚੋਂ, ਮੈਂ ਖਿਮਾ ਦਾ ਜਾਚਕ ਹੋਣਾ। ਭਾਈ ਨੰਦ ਲਾਲ ਜੀ ਸਿੱਖ ਕੌਮ ਦੇ ਬੜੇ ਵੱਡੇ ਮਹਾਨ ਵਿਦਵਾਨ ਤੇ ਫਿਲਾਸਫਰ ਨੇ। 52 ਕਵੀ ਰੱਖੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। 52 ਕਵੀਆਂ ਦੇ ਵਿੱਚੋਂ ਇੱਕ ਕਵੀ ਸੀ ਭਾਈ ਨੰਦ ਲਾਲ ਜੀ। ਪਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਭਾਈ ਨੰਦ ਲਾਲ ਜੀ, ਮੰਗੋ, ਮੇਰੇ ਤੋਂ ਕੀ ਮੰਗਣਾ ਹੈ? ਮੈਂ ਸੰਖੇਪ ਦੇ ਵਿੱਚ ਮੈਂ ਵਿਚਾਰ ਰੱਖਣ ਲੱਗਾ। ਭਾਈ ਨੰਦ ਲਾਲ ਜੀ ਦੀ ਮੰਗ ਸੀ ਕੀ ਪਤਾ? ਕਿ ਸਤਿਗੁਰੂ, ਜਿਸ ਦਿਨ ਮੈਂ ਇਸ ਸਰੀਰ ਤੋਂ ਆਪਣੇ ਪ੍ਰਾਣਾਂ ਨੂੰ ਤਿਆਗਾਂ ਨਾ, ਇਹ ਹਵਾ ਨਾ ਚੱਲੇ, ਇਹ ਪਵਨ ਜਿਹੜੀ ਵਗ ਰਹੀ ਹੈ, ਇਹ ਨਾ ਵਗੇ। ਕਹਿੰਦੇ ਕਿਉਂ? ਕਹਿੰਦੇ ਮੇਰੀ ਤੁਹਾਡੇ ਚਰਨਾਂ ਨਾਲ ਇੰਨੀ ਗੂੜ੍ਹੀ ਪ੍ਰੀਤ ਹੈ ਕਿ ਜਦੋਂ ਮੇਰਾ ਇਹ ਪੰਜ ਭੂਤਕ ਸਰੀਰ ਅਗਨ ਭੇਟ ਹੋਵੇ, ਕਿਤੇ ਅਗਨ ਭੇਟ ਜਿਹੜਾ ਸਰੀਰ ਦੀ ਰਾਖ ਹੈ ਨਾ, ਸੁਆਹ, ਉਹ ਹਵਾ ਦੇ ਨਾਲ ਉੱਡ ਕੇ ਤੁਹਾਡੇ ਤੋਂ ਦੂਰ ਨਾ ਜਾਵੇ। ਇਹ ਪ੍ਰੀਤ ਸੀ। ਤੇ ਪਰ ਅੱਜ ਅਸੀਂ ਮਰਨ ਤੋਂ ਬਾਅਦ ਤੇ ਬਹੁਤ ਦੂਰ ਦੀਆਂ ਗੱਲਾਂ, ਜੀਂਦੇ ਜੀ ਇਹ ਦਸਤਾਰ ਨੂੰ ਲੈ ਕੇ ਪਤਾ ਨਹੀਂ ਕਿੱਥੇ ਕਿੱਥੇ ਭਟਕਦੇ ਫਿਰਦੇ। ਮੇਰੀ ਹੱਥ ਜੋੜ ਕੇ ਸਾਧ ਸੰਗਤ ਜੀ, ਸਾਰੇ ਪੰਥ ਦੇ ਗੁਰੂ ਨਾਨਕ ਲੇਵਾ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਇਹਦੇ ਵਿੱਚੋਂ ਬਾਹਰ ਨਿਕਲਣਾ। ਜਿਨ੍ਹਾਂ ਨੂੰ ਹੈ ਉਹਨਾਂ ਦਾ ਮੁਬਾਰਕ ਹੈ, ਉਹਨਾਂ ਨੂੰ ਵਧਾਈਆਂ ਹੋਣ। ਪਰ ਸਾਡਾ ਜਿਹੜਾ ਦੀਪਮਾਲਾ ਕਰਨੀ ਹੈ ਨਾ, ਸਾਡੇ ਦੀਵੇ ਜੋ ਬਾਲਣੇ ਆਪਣੇ ਗੁਰੂਆਂ ਦੇ 35 ਮਹਾਂਪੁਰਖ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੇ ਨੇ, ਤੇ 35 ਨੂੰ ਛੱਡ ਕੇ ਫਿਰ ਵੀ ਅਸੀਂ ਭਟਕਦੇ ਰਹੀਏ, ਸਾਡੇ ਤੋਂ ਨਲਾਇਕ ਕੌਣ ਹੋ ਸਕਦਾ ਹੈ? ਤੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਫਿਰ ਮੈਂ ਨਾ ਕਰੂੰ ਇਨਕੀ ਪ੍ਰਤੀਤ। ਇੰਨੇ ਕੁ ਬਚਨ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ। ਸੋ ਮੈਂ ਆਸ ਕਰਦਾ ਮੇਰੀ ਇੰਨੀ ਕੁ ਬੇਨਤੀ ਆਪ ਜੀ ਜ਼ਰੂਰ ਪ੍ਰਵਾਨ ਕਰੋਗੇ। ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਵੇ, ਮੈਂ ਹੱਥ ਜੋੜ ਕੇ ਮਾਫੀ ਮੰਗਦਾ ਸਮੂਹ ਸੰਗਤਾਂ ਕੋਲ। ਤੇ ਗੁਰੂ ਪਿਆਰਿਓ, ਕੱਲ ਦੀ ਪ੍ਰਭਾਤ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਵੀ ਪਾਠੀ ਸਿੰਘ ਨੇ ਆਪਣੇ ਵਿਚਾਰ ਰੱਖੇ ਕਿ ਕਿਵੇਂ ਸਿੱਖ ਕੌਮ ਨੂੰ ਖਤਮ ਕਰਨ ਤੇ ਕੁਝ ਸੰਸਥਾਵਾਂ ਦਾ ਜ਼ੋਰ ਲੱਗਿਆ ਹੈ, ਤੁਸੀਂ ਵੀ ਦੋਸਤੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਨਾਲ ਹੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ, ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।